ਸਰਦਿਕ ਨਿਜੀ ਹੋਟਲ ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਸ਼ੇਰਾਵਾਲਾ ਗੇਟ ਨੇੜੇ ਹੋਟਲ ਖੁੱਲ੍ਹ ਦੇ ਕਮਰਾ ਨੰਬਰ 104 ਦੇ ਵਿੱਚ ਲਗਭਗ 30 ਸਾਲ ਦੀ ਇੱਕ ਮਹਿਲਾ ਮ੍ਰਿਤਕ ਪਾਈ ਗਈ ਹੈ ਤਾਂ ਦੱਸਿਆ ਜਾ ਰਿਹਾ ਇੱਕ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਹੋਟਲ ਦੇ ਕਮਰੇ 'ਚ ਇੱਕ ਲੜਕੀ ਦੀ ਹਾਲਤ ਜਿਹੜੀ ਸ਼ੱਕੀ ਪਾਈ ਜਾਂਦੀ ਹੈ ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਆਏ ਤਾਂ ਲੜਕੀ ਦੇ ਗਲੇ ਤੇ ਨਿਸ਼ਾਨ ਸਨ ਤੇ ਸ਼ੁਰੂਆਤੀ ਜਾਂਚ ਤੋਂ ਇਹ ਸ਼ੰਕਾ ਦਤਾਈ ਜਾ ਰਹੀ ਹੈ ਕਿ ਗਲਾ ਘੁੱਟ ਕੇ ਕਤਲ ਕੀਤਾ ਗਿਆ ਤਾਂ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕਾ ਦੇ ਪ੍ਰਾਇਨਦਰਜੀਤ ਸਿੰਘ ਨੂੰ ਮੁਕਸਰ ਤੋਂ ਬੁਲਾਇਆ ਗਿਆ ਉਸਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਮ੍ਰਿਤਕਾ ਵੀਰਪਾਲ ਕੌਰ ਜਿਸ ਦਾ ਵਿਆਹ ਰਸਾਲ ਸਿੰਘ ਜ਼ਿਲ੍ਹਾ ਤਰਨਤਾਰਨ ਦਾ ਨੰਦਨਾ ਹੋਇਆ ਸੀ ਉਹ ਦੋ ਜੁੜਵਾ ਬੱਚਿਆਂ ਦੀ ਮਾਂ ਸੀ ਤੇ ਉਸ ਦੇ ਪ੍ਰਾਦੇ ਮੁਤਾਬਕ ਵੀਰਪਾਲ ਕੌਰ ਨੇ ਆਪਣੇ ਗਵਾਂਢੀ ਗੁਰਮੀਤ ਸਿੰਘ ਦੇ ਨਾਲ ਨਜਾਇਜ਼ ਸਬੰਧ ਬਣਾਏ ਜਦ ਇਹ ਗੱਲ ਪਤੀ ਨੂੰ ਪਤਾ ਲੱਗੀ ਤਾਂ ਦੋਵਾਂ ਦੇ ਵਿੱਚ ਅਣਬਣ ਹੁੰਦੀ ਹੈ ਤੇ ਵੀਰਪਾਲ ਆਪਣੇ ਬੱਚਿਆਂ ਸਣੇ ਮੁਕਸਰ ਆਪਣੇ ਪੇਕੇ ਘਰ ਰਹਿਣ ਲੱਗ ਪੈਂਦੀ ਹੈ ਤੇ 12 ਨਵੰਬਰ ਨੂੰ ਕਰੋਏ ਕਹਿ ਕਿ ਨਿਕਲੀ ਸੀ ਕਿਸੋਰੇ ਕਰੋ ਕੱਪੜੇ ਤੇ ਕੁਝ ਜ਼ਰੂਰੀ ਸਮਾਨ ਲੈਣਾ ਉਹ ਆਪਣੇ ਲਗਭਗ 6 ਸਾਲ ਦੇ ਬੱਚੇ ਨੂੰ ਨਾਲ ਲੈ ਕੇ ਅੰਮ੍ਰਿਤਸਰ ਆਈ ਇੱਥੇ ਗੁਰਮੀਤ ਸਿੰਘ ਦੇ ਨਾਲ ਮਿਲੀ ਦੋਵਾਂ ਨੇ ਹੋਟਲ ਦੇ ਵਿੱਚ ਕਮਰਾ ਲਿਆ ਪੁਲਿਸ ਮੁਤਾਬਕ ਰਾਤ ਕਿਸੇ ਗੱਲ ਨੂੰ ਲੈ ਕੇ ਦੋਮਾਂ ਵਿਚ ਝਗੜਾ ਹੋਇਆ ਤੇ ਗੁਰਮੀਤ ਨੇ ਵੀਰਪਾਲ ਕੌਰ ਦਾ ਗਲਾ ਕਟ ਕੇ ਕਤਲ ਕਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਵੇਲੇ ਮ੍ਰਿਤਕ ਦਾ ਇੱਕ ਬੱਚਾ ਕਮਰੇ ਦੇ ਵਿੱਚ ਮੌਜੂਦ ਸੀ ਜਦਕਿ ਦੋ ਜੁੜਵਾ ਬੱਚੇ ਮੁਖਸਰ ਦੇ ਵਿੱਚ ਸਨ। ਤਾਂ ਪੁਲਿਸ ਦੇ ਵੱਲੋਂ ਕੇਸ ਦਰਜ ਕਰਕੇ ਮੁੱਖ ਦੋਸ਼ੀ ਨੂੰ ਫੜਨ ਦੇ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਥਾਣਾ ਬੀ ਰਿਵੀਜ਼ਨ ਏਰੀਏ ਦੇ ਵਿੱਚ ਕਤਲ ਹੋਇਆ ਸੀ ਇਹ ਮਾਮਲਾ। ਅ ਇਹ ਜੀ ਮਿਤੀ 15 11 25 ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੇਰਾਵਾਲਾ ਗੇਟ ਦੇ ਅੰਦਰ ਹੋਟਲ ਖੁੱਲਰ ਦੇ ਵਿੱਚ ਇੱਕ ਲੜਕੀ ਜਿਹੜੀ ਮ੍ਰਿਤਕ ਹਾਲ ਦੇ ਵਿੱਚ ਜਿਹੜੀ ਕਮਰਾ ਨੰਬਰ 104 ਵਿੱਚ ਬੈੱਡ ਤੇ ਪਈ ਹੈ ਜਿਸ ਤੇ ਮੌਕੇ ਤੇ ਪਹੁੰਚ ਕੇ ਜਿਹੜੀ ਆ ਜਿਹੜੀ ਜਾਂਚ ਕੀਤੀ ਗਈ ਤੇ ਉਸ ਤੋਂ ਪਤਾ ਲੱਗਾ ਕਿ ਲੜਕੀ ਦੇ ਗਲੇ ਤੇ ਜਿਹੜਾ ਨਿਸ਼ਾਨ ਸੀ ਜਿਸ ਤੋਂ ਲੱਗਦਾ ਸੀ ਕਿ ਉਸ ਨੂੰ ਕਿਸੇ ਨੇ ਆਪਛਾਤੇ ਵੱਲੋਂ ਗਲਾ ਘੁੱਟ ਕੇ ਜਿਹੜਾ ਤੇ ਮੌਤੇ ਘਾਟ ਉਤਾਰਿਆ ਗਿਆ ਆ ਜਿਸ ਤੇ ਜਿਹੜਾ ਲੜਕੀ ਦੇ ਭਰਾ ਇੰਦਰਜੀਤ ਸਿੰਘ ਵਾਸੀ ਮੁਕਸਰ ਨੇ ਪਹੁੰਚ ਕੇ ਜਿਸ ਨੂੰ ਬੁਲਾਇਆ ਗਿਆ ਜਿਸ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਸ ਦੀ ਭੈਣ ਵੀਰਪਾਲ ਕੌਰ ਜਿਸ ਦਾ ਵਿਆਹ ਰਸਾਲ ਸਿੰਘ ਵਾਸੀ ਪਿੰਡ ਪੂਨੀਆਂ ਨਾਲ ਹੋਇਆ ਸੀ ਜਿਸ ਦੇ ਦੋ ਜੜਵਾ ਬੱਚੇ ਹਨ ਜੋ ਉਸ ਦੇ ਦੌਰਾਨ ਹੀ ਜਿਹੜੀ ਵੀਰਪਾਲ ਕੌਰ ਹੈ ਉਸ ਦੇ ਆਪਣੇ ਗਵਾਂਡ ਵਿੱਚ ਹੀ ਰਹਿੰਦੇ ਇੱਕ ਵਿਅਕਤੀ ਗੁਰਮੀਤ ਸਿੰਘ ਨਾਲ ਜਿਹੜੇ ਨਜਾਇਜ਼ ਜਿਹੜੇ ਸਬੰਧ ਜਿਹੜੇ ਬਣ ਗਏ ਸੀ ਜਿਸ ਬਾਰੇ ਜਿਹੜਾ ਲੜਕੀ ਅਮ੍ਰਿਤਕਾ ਦੇ ਪਤੀ ਨੂੰ ਪਤਾ ਲੱਗਣ ਤੇ ਇਹਨਾਂ ਵਿਚ ਆਪਸੀ ਅਣਬਣ ਹੋ ਗਈ ਸੀ ਤੇ ਜੋ ਲੜਕੀ ਵੀਰਪਾਲ ਕੌਰ ਉਹ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਮੁਕਸਰ ਰਹਿ ਰਹੀ ਸੀ ਤਾਂ ਮਿਤੀ 14 ਨਵੰਬਰ ਨੂੰ ਉਹ ਆਪਣੇ ਮੁਕਸਰ ਤੋਂ ਇਹ ਕਹਿ ਕੇ ਆਈ ਸੀ ਕਿ ਆਪਣੇ ਸਹੁਰੇ ਘਰੋਂ ਕੁਝ ਕੱਪੜੇ ਤੇ ਹੋਰ ਸਮਾਨ ਜ਼ਰੂਰੀ ਲੈਣ ਜਾਣਾ ਹੈ ਤੇ ਇੱਕ ਬੱਚੇ ਨੂੰ ਨਾਲ ਲੈ ਕੇ ਆਈ ਸੀ ਤੇ ਉਸੇ ਗੁਰਮੀਤ ਸਿੰਘ ਨਾਲ ਇਹਨਾਂ ਨੇ ਹੋਟਲ ਜਿਹੜਾ ਆ ਕੁੱਲਰ ਦੇ ਵਿੱਚ ਕਮਰਾ ਲਿਆ ਸੀ ਜੋ ਉੱਥੇ ਜਿਹੜਾ ਵਾ ਉਸ ਰਾਤ ਨੂੰ ਗੁਰਮੀਤ ਸਿੰਘ ਵੱਲੋਂ ਕਿਸੇ ਗੱਲੋਂ ਝਗੜੇ ਦੌਰਾਨ ਲੜਕੀ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰਕੇ ਫਰਾਰ ਹੋ ਗਿਆ ਜਿਸ ਤੇ ਫੌਰੀ ਤੌਰ ਤੇ ਕਾਰਵਾਈ ਕਰਦੇ ਹਾਂ ਮਕਦਮਾ ਨੰਬਰ 271 ਬਿੱਤੀ 15 11 25 ਅੰਡਰ ਸੈਕਸ਼ਨ 103 ਬੀ ਐਸ ਬੀ ਐਨ ਐਸ ਥਾਣਾ ਬੀਡੂਜਨ ਵਿਖੇ ਦਰਜਿਸਟਰ ਕੀਤਾ ਗਿਆ ਹੈ ਦੋਸ਼ੀ ਗਰਮੀਤ ਸਿੰਘ ਨੂੰ ਗ੍ਰਿਫਤਾਰ ਕਰ ਲਈ ਜਿਹੜੀ ਪੁਲਿਸ ਪਾਰਟੀ ਜਿਹੜੀ ਰੇਡ ਕਰ ਰਹੀ ਹੈ ਦੋਸ਼ੀ ਨੂੰ ਜਿਹੜਾ ਜਲ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ ਸਰ ਲੜਕੀ ਤੇ ਸੋਹਰਾ ਪਰਿਵਾਰ ਕਿੱਥੋਂ ਦੇ ਰਹਿਣ ਵਾਲਾ ਸੀ ਲੜਕੀ ਜਿਹੜੀ ਇਹ ਵਿਆਹੀ ਸੀਗੀ ਜੀ ਪਿੰਡ ਪੂਨੀਆਂ ਥਾਣਾ ਸਦਰਪੱਟੀ ਜ਼ਿਲ੍ਹਾ ਤਰਨਤਾਰਨ ਅੰਮ੍ਰਿਤਸਰ ਦੇ ਵਿੱਚ ਆਇਸੀ ਸਰ ਉਦੋਂ ਉਹਦਾ ਜਿਹੜਾ ਆਸ਼ਕ ਸਿੰਘ ਜਿਹੜਾ ਗੁਆਡੀ ਤੋਂ ਨਾਲ ਆਇਆ ਸੀ ਬਿਲਕੁਲ ਜੀ ਲੜਕੀ ਦੇ ਨਾਲ ਗੁਰਮੀਤ ਸਿੰਘ ਦੋਨੋਂ ਇਕੱਠੇ ਹੋਟਲ ਦੇ ਵਿੱਚ ਆਏ ਸੀ ਜਿੱਥੇ ਉਹਨਾਂ ਨੇ ਇੱਕ ਰੂਮ ਜਿਹੜਾ ਲਿਆ ਸੀ ਕਾਰਨ ਪਤਾ ਲੱਗਾ ਸਰ ਉਹ ਕਿਉਂ ਹੱਤਿਆ ਕੀਤੀ ਕਿ ਲੜਕੀ ਦੀ ਇਹ ਨਜਾਇਜ਼ ਬੰਦਾ ਦੇ ਚਲਦੇ ਹੱਤਿਆ ਹੋਈ ਹੈ ਬਾਕੀ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਅਰੀਕੀ ਨਾ ਪੁੱਛ ਕੇ ਜਿਹੜੀ ਕੀਤੀ ਜਾਵੇਗੀ ਜੀ ਇਹ ਮਰਜ਼ੀ ਸਰ ਲੜਕੀ ਦੀ ਲੜਕੀ ਦੀ ਉਮਰ ਕਰੀਬ 30 ਸਾਲ ਸੀਗੀ ਜੀ ਤੇ ਉਹਦੇ ਬੱਚੇ ਸਰ ਕਿੰਨੇ ਸੀ ਅ ਦੋ ਜੜਵਾ ਬੱਚੇ ਸੀਗੇ ਜੀ ਬੱਚੇ ਵੀ ਮੌਕੇ ਤੇ ਮੌਜੂਦ ਸੀ ਅ ਇੱਕ ਬੱਚਾ ਨਾਲ ਉਹਦੇ ਆਇ ਤੇ ਦੋਸ਼ੀ ਦੀ ਪਾਲ ਕਿਤੇ ਜਾ ਰਿਹਾ ਬਿਲਕੁਲ ਜੀ ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ ਰੇਡ ਕੀਤੀ ਜਾ ਰਹੀ ਹੈ ਹਾਂ ਦਰਜ ਹੋਇਆ ਜੀ